ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਐਗਜੀਬਿਸ਼ਨ ਦੇ ਉੱਪਰ ਗਏ ਸੀ ਕੱਲ ਸਰਦੂਲੇ ਵਾਲਾ ਤੇ ਤਪਾ ਮੰਡੀ। ਸੋ ਬਹੁਤ ਸਾਰੇ ਗਿਫਟ ਮਿਲੇ ਨੇਗੇ, ਸਾਰੇ ਦੇ ਸਾਰੇ ਗਿਫਟ ਤੁਹਾਨੂੰ ਦਿਖਾਉਣੇ ਆਪਾਂ। ਸੋ ਸਭ ਤੋਂ ਪਹਿਲਾਂ ਆਪਾਂ ਨੂੰ ਅਨਮੋਲ ਬੁਟੀਕ ਮਾਨਸਾ ਵਾਲਿਆਂ ਵੱਲੋਂ ਭੈਣ ਹੋਰਾਂ ਨੇ ਇਹ ਸੂਟ ਗਿਫਟ ਕੀਤਾ ਸੀ। ਸੋ ਇਹਨਾਂ ਦਾ ਕੰਟੈਕਟ ਨੰਬਰ ਆ ਜਿਹੜਾ ਡਿਸਪਲੇ ਦੇ ਵਿੱਚ ਚੱਲ ਰਿਹਾ ਹੈਗਾ ਨੀਚੇ। ਜੇ ਤੁਸੀਂ ਵੀ ਇਹਦੇ ਨਾਲ ਦੇ ਕੋਈ ਵੀ ਸੂਟ ਵਗੈਰਾ ਆਰਡਰ ਕਰਨਾ ਚਾਹੁੰਦੇ ਹੋ ਤਾਂ ਨੰਬਰ ਦੇ ਉੱਪਰ ਕਾਲ ਕਰਕੇ ਇਹਨਾਂ ਤੋਂ ਸੂਟ ਆਰਡਰ ਕਰ ਸਕਦੇ ਹੋਗੇ। ਐਂਡ ਸੈਕੰਡ ਗਿਫਟ ਸੀਗਾ ਜਿਹੜਾ ਗੁਰੂ ਕਿਰਪਾ ਗੁਰੂ ਕਿਰਪਾ ਬੁਟੀਕ ਵਾਲਿਆਂ ਵੱਲੋਂ ਇਹ ਸੂਟ ਕੀਤਾ ਗਿਆ ਸੀ ਗਿਫਟ। ਸੋ ਇਹ ਵੀ ਬਹੁਤ ਸੋਹਣਾ ਗਾ। ਇਹਨਾਂ ਦਾ ਵੀ ਕੰਟੈਕਟ ਨੰਬਰ ਆ ਜਿਹੜਾ ਨੀਚੇ ਡਿਸਪਲੇ ਦੇ ਉੱਪਰ ਚੱਲ ਰਿਹਾ, ਤੁਸੀਂ ਕਾਲ ਕਰ ਸਕਦੇ ਹੋ ਇਹਨਾਂ ਨੂੰ ਤੇ ਸੂਟ ਵਗੈਰਾ ਆਰਡਰ ਕਰ ਸਕਦੇ ਹੋਗੇ। ਇੱਕ ਬੀ ਜੁਐਲਰਸ ਵਾਲਿਆਂ ਵੱਲੋਂ ਲੇਡੀ ਸਮਾਨ ਹੀ ਜ਼ਿਆਦਾ ਗਿਫਟ ਹੋ ਰਿਹਾ ਹੈਗਾ। ਸੋ ਇਹ ਘਰੇ ਕੰਮ ਆਉਂਦਾ ਗਾ। ਇਹ ਹੋਇਆ ਸੀ ਆਪਾਂ ਨੂੰ ਗਿਫਟ। ਇਹਨਾਂ ਦਾ ਵੀ ਨੰਬਰ ਆ ਜਿਹੜਾ ਡਿਸਪਲੇ ਦੇ ਉੱਪਰ ਚੱਲ ਰਿਹਾ, ਤੁਸੀਂ ਇਹਨਾਂ ਤੋਂ ਇਹਦੇ ਨਾਲ ਦੇ ਗਿਫਟ ਵਗੈਰਾ ਆਰਡਰ ਕਰ ਸਕਦੇ ਹੋ। ਸੋ ਨੈਕਸਟ ਜਿਹੜਾ ਗਿਫਟ ਸੀਗਾ ਆਪਾਂ ਨੂੰ ਦਾ ਆਤਰ ਗੈਲਰੀ ਵਾਲਿਆਂ ਵੱਲੋਂ, ਮਾਨਸਾ ਵਾਲਿਆਂ ਵੱਲੋਂ ਜਿਹੜਾ ਗਿਫਟ ਹੋਇਆ ਸੀਗਾ, ਸੋ ਇਹ ਤੁਹਾਨੂੰ ਦਿਖਾਉਣੇ ਆਗੇ। ਸਭ ਤੋਂ ਪਹਿਲਾਂ ਇਹ ਕੱਪ, ਜਿਹਦੇ ਉੱਤੇ ਸਪੈਸ਼ਲੀ ਆਪਣਾ ਲੋਗੋ ਵੀ ਬਣਿਆ ਹੋਇਆ, ਬਾਈ ਹੋਰਾਂ ਨੇ ਬਹੁਤ ਸੋਹਣਾ ਬਣਾਇਆ, ਸੱਚੀ ਬਹੁਤ ਪਸੰਦ ਆਇਆ। ਸੋ ਤੁਸੀਂ ਇਹਦੇ ਨਾਲ ਦੇ ਜੇਕਰ ਕੱਪ ਵਗੈਰਾ ਕੁਝ ਵੀ ਬਣਵਾਉਣਾ ਚਾਹੁੰਦੇ ਹੋ ਤਾਂ ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ। ਤੇ ਵਿੱਚੋਂ ਇਹ ਆਤਰ, ਤਿੰਨ ਆਤਰ ਨੇਗੇ, rose and vampire vampire blood, next ਆ ਗਿਆ ਜਾਫਰ। ਸੋ ਬਹੁਤ ਸੋਹਣੇ ਨੇਗੇ, ਪੈਕਿੰਗ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਆ। ਤੇ ਇੱਕ ਇਹ ਹੈਗਾ ਆਪਾਂ ਨੂੰ ਵਿੱਚੋਂ ਮਿਲਿਆ ਇਹਦੇ ਚਾਬੀਆਂ ਵਗੈਰਾ ਚ ਪਾਉਣ ਵਾਲਾ ਜਿਹੜਾ ਛੱਲਾ ਹੁੰਦਾਗਾ। ਸੋ ਬਹੁਤ ਸੋਹਣੇ ਗਿਫਟ ਨੇਗੇ। ਸਪੈਸ਼ਲੀ ਆਪਾਂ ਇਹਨੂੰ ਤੁਹਾਨੂੰ ਯੂਜ਼ ਕਰਕੇ ਵੀ ਦਿਖਾ ਦਿੰਨੇ ਆ। ਬਹੁਤ ਸੋਹਣੀ ਖੁਸ਼ਬੂ ਆ ਗਈ। ਸੋ ਤੁਸੀਂ ਵੀ ਇਹਦੇ ਨਾਲ ਦੇ ਸੋਹਣੇ ਸੋਹਣੇ ਜਿਹੜੇ ਆਤਰ ਨੇ, ਸੋਹਣੀ ਸੋਹਣੀ ਖੁਸ਼ਬੂਆਂ ਵਾਲੇ ਖਰੀਦਣਾ ਚਾਹੁੰਦੇ ਹੋ ਤਾਂ ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ ਤੇ ਬਾਈ ਹੋਰਾਂ ਨੂੰ ਕਾਲ ਕਰਕੇ ਇਹਨਾਂ ਤੋਂ ਘਰ ਬੈਠੇ ਵੀ ਆਰਡਰ ਕਰ ਸਕਦੇ ਹੋਗੇ। ਤੇ ਬਾਕੀ ਇਹਨਾਂ ਦੀ ਸ਼ਾਪ ਦੇ ਉੱਪਰ ਵਿਜ਼ਿਟ ਕਰ ਸਕਦੇ ਹੋ, ਮਾਨਸਾ ਇਹਨਾਂ ਦੀ ਸ਼ਾਪ ਆ ਗਈ ਤੇ ਉੱਥੇ ਤੁਸੀਂ ਇਹਨਾਂ ਕੋਲੇ ਵਿਜ਼ਿਟ ਕਰਕੇ ਵੀ ਇਹ ਸਾਰੇ ਗਿਫਟ ਵਗੈਰਾ ਪਰਚੇਜ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੀ ਖੁਸ਼ਬੂ ਹੈਗੀ ਸਾਰਿਆਂ ਦੀ। ਸੋ ਇਹ ਰਹਿ ਗਿਆ ਆਪਣਾ, ਇਹ ਵੀ ਤੁਹਾਨੂੰ ਖੋਲ ਕੇ, ਘੈਂਟ ਚੀਜ਼ ਆ ਬਈ, ਬਹੁਤ ਸੋਹਣੀ ਖੁਸ਼ਬੂ ਆ। ਸੋ ਦੋਸਤੋ, ਸਾਰਿਆਂ ਦੇ ਗਿਫਟ ਬਹੁਤ ਸੋਹਣੇ ਨੇ ਤੇ ਮੈਨੂੰ ਬਹੁਤ ਪਸੰਦ ਆਏ ਨੇਗੇ। ਤੇ ਬਾਕੀ ਨੈਕਸਟ ਵੀਡੀਓ 'ਚ ਮਿਲਦੇ ਹਾਂ ਆਪਾਂ। ਸੋ ਬਾਕੀ ਜਿਨ੍ਹਾਂ ਕੋਲੇ ਕੱਲ ਗਏ ਸੀ ਉਹਨਾਂ ਵੱਲੋਂ ਇਹ ਸਨਮਾਨ ਕੀਤਾ ਗਿਆ ਆਪਣਾ। ਸੋ ਇੱਕ ਇਹ ਵਾਲਾ ਸਨਮਾਨ ਚਿੰਨ੍ਹ, ਇਹ ਵੀ ਬਹੁਤ ਸੋਹਣੇ ਨੇਗੇ। Thank you ਜੀ।